ਆਪਣੀ ਚੰਡੀਗੜ੍ਹ ਟ੍ਰੇਨਿੰਗ ਸੀਗੀ, ਦੇਖ ਸਕਦੇ ਹੋ ਤੁਸੀਂ ਸਭ ਦੀ, ਠੀਕ ਹੈ। ਆ ਸਾਰੇ ਮੁੰਡੇ ਕੋਈ ਸ਼ਾਹਬਾਦ ਤੋਂ, ਕੋਈ ਬਠਿੰਡੇ ਤੋਂ, ਕੋਈ ਲੁਧਿਆਣੇ ਤੋਂ, ਠੀਕ ਹੈ। ਤੇ ਬੁੱਕ ਵਿੱਚ BM ਸਾਹਿਬ ਸਾਰਿਆਂ ਦੀ, ਠੀਕ ਹੈ। ਆ ਮੁੰਡਾ ਕੱਲ ਇੱਥੇ ਆਇਆ ਸੀ, ਕੱਲ ਇਹ ਟ੍ਰੇਨਿੰਗ ਚੱਲ ਰਹੀ ਸੀ ਇਹ ਬੰਦਾ, ਪਰ ਕੱਲ ਲੋਅਰ ਚ ਆਇਆ ਸੀਗਾ, ਦੇਖ ਸਕਦੇ ਹੋ ਤੁਸੀਂ।
2 ਵਜੇ ਆਇਆ ਜੀ, 2 ਵਜੇ।
ਇਹ ਜਿਹੜੇ ਸਭ ਤੋਂ ਨੇੜੇ ਵਾਲੇ ਸੀ, ਸਭ ਤੋਂ ਲੇਟ ਆਏ ਨੇ।
ਨਾਲ ਵਾਲਾ ਬਿਮਾਰ ਆ ਭਾਜੀ, ਇਹਦੀ ਵੀ ਕਰਾਈ।
ਆਹ ਮੁੰਡਾ ਬਿਮਾਰ ਹੈ, ਇਹਨੂੰ ਬਿਮਾਰ ਪਤਾ ਕਿਉਂ ਕੀਤਾ? ਰਾਤ ਨੂੰ ਪੱਖਾ ਲਾਤਾ ਸੀ। ਹੁਣੇ ਹੁਣੇ ਅਸੀਂ ਜੀ ਬ੍ਰੇਕਫਾਸਟ ਕਰਕੇ ਹਟੇ ਹਾਂ ਤੇ ਥੋੜਾ ਟਾਈਮ ਹੀ ਹੋਇਆ, ਤੇ ਆ ਸਾਡੇ ਸਰ ਨੇ। ਹੁਣ ਆਪਾਂ ਖਾਣਾ ਖਾਣ ਜਾ ਰਹੇ ਹਾਂ ਜੀ, ਚੈੱਕ ਕਰ ਸਕਦੇ ਹੋ। ਆਹ ਮੁੰਡਾ ਬਹੁਤ ਸ਼ਰਾਰਤੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਹੁਣੇ ਹੁਣੇ ਹਾਊਸਕੀਪਰ ਤੋਂ ਗਾਲਾਂ ਪੈ ਕੇ ਹਟੀਆਂ ਨੇ। ਇਹ ਆਦਤਾਂ ਨਹੀਂ ਨਾ ਜਾਂਦੀਆਂ ਇਹਨਾਂ ਦੀਆਂ ਚਿੱਕੜ ਪਾਉਣ ਵਾਲੀਆਂ, ਚੈੱਕ ਕਰੋ ਇਹਨੂੰ। ਬਾਕੀ ਬਾਈ ਦੇਖੋ।
ਸੰਗਣਾ।
ਮਿਰਚ ਬਾਈ, ਬਾਰ-ਬਾਰ ਮਿਰਚ ਨਾ ਦਿਖਾ, ਇਹ ਚੀਜ਼ ਦਾ ਗਲਤ ਇਸਤੇਮਾਲ ਵੀ ਹੁੰਦਾ ਹੈ।
ਹਾਂਜੀ ਮਿੱਤਰੋ, ਅਸੀਂ ਹਜੇ ਟ੍ਰੇਨਿੰਗ ਤੇ, ਪਰ ਇਹ ਬੱਚੇ ਧਿਆਨ ਨਾਲ ਅਸੀਂ ਵੀ ਵਿੱਚ ਸ਼ਾਮਲ ਆ ਜੀ। ਹਾਂਜੀ।
ਆ ਸਾਨੂੰ ਚੰਡੀਗੜ੍ਹ ਜਦੋਂ ਅਸੀਂ ਆਏ ਸੀ, ਇੱਕ ਆਈਟਮ ਮਿਲੀ।
ਹਾਂਜੀ,
ਇਹ ਸੌਰੀ ਆਈਟਮ
ਇਹਨਾਂ ਦਾ ਰੂਮ 'ਚ ਮਨੋਰੰਜਨ।
ਹਾਂ, ਰੂਮ 'ਚ ਬਰਨਾਲੇ ਦਾ ਇਹ ਮੁੰਡਾ ਹੈਗਾ, ਭੋਤਨੇ ਦਾ, ਠੀਕ ਹੈ।
ਕੰਟੈਕਟ ਕਰਨਾ ਹੈ ਕਰੋ ਨਾ, ਕਿਉਂਕਿ ਨੰਬਰ ਅਸੀਂ ਕਿਸੇ ਦਾ ਚੱਕਦੇ ਨਹੀਂ।
ਹਾਏ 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 ਹਾਏ, ਪੂਰੀ ਚੜ੍ਹਾਈ ਹੈ ਇਹ ਬੰਦੇ ਦੀ ਬਰਨਾਲੇ ਸਾਈਡ 'ਚ।
ਹਾਂ, ਪੂਰੀ ਚੜ੍ਹਾਈ ਹੈ।
ਜਿਹਨੂੰ ਵੀ ਕਿਸੇ ਚੀਜ਼ ਦੀ ਲੋੜ ਹੈਗੀ ਤਾਂ।
ਆਹ ਬੰਦੇ ਬਾਹਰੋਂ ਆਏ, ਉਧਰ ਵੀ ਕੈਮਰਾ ਕਰ, ਆਪਣੇ ਮਹਿਮਾਨ ਆ। ਲਾਈਟ, ਉਹ ਲਾਈਟਾਂ ਛੱਡ ਗਿਆ, ਉਹ ਲਾਈਟਾਂ ਛੱਡ, ਲਾਈਟਾਂ ਛੱਡ ਆਈ ਹੈ।
ਤੁਸੀਂ ਵੀ ਕੋਈ ਆਪਦਾ ਵਿਊ ਦੇਣਾ ਚਾਹੁੰਦੇ ਹੋ ਸਰ? ਕੋਈ ਬੋਲੋ ਜੀ।
ਪੱਖਾ ਤਾਂ ਨਹੀਂ ਚੱਲ ਪਿਆ ਕੋਈ?
ਇਹ HR ਸਾਹਿਬ ਨੂੰ ਫੋਨ ਵੇਚ ਕੇ ਆਏ ਨੇ, ਦੱਸੋ ਜੀ ਉਹਦੇ ਬਾਰੇ।
ਸਾਡੇ ਆ ਬੀਐਮ ਸਰ ਨੇ।
ਕੋਟ ਖੋਲਦਾ ਹੀ ਇਹਨਾਂ ਨੇ, ਗਰਮੀ ਲੱਗਦੀ।
ਇਹ ਬੀਐਮ ਸਰ ਥੋੜਾ ਜਿਹਾ ਸਕਦੇ ਨੇ, ਪਤਾ ਨਹੀਂ ਕੀ ਗੱਲ ਆ। ਸਰ, ਮਾੜਾ ਜਿਹਾ ਦੱਸੋ ਆਪਣੇ ਬਾਰੇ, ਇੱਧਰ ਜਾਣਕਾਰੀ ਦਿਓ ਬਲੌਗ 'ਚ।
ਇਹਦੇ ਬਾਰੇ ਦੇ ਕੋਈ ਵੇਰਵਾ ਪਾ, ਇਹਦੇ ਬਾਰੇ ਇੰਟਰੋਡਕਸ਼ਨ ਕਰ ਇਹਦੀ।
ਇਹ ਬੰਦਾ ਇੱਕ ਤਾਂ ਰਾਤ ਨੂੰ ਬਾਹਲੀ ਛੇਤੀ ਸੌਂਦਾ। ਕੋਈ ਗੱਲ ਨਹੀਂ ਬੱਚੇ, ਉਹ ਆ ਕੀ ਆ।
ਆਹ ਹੋਰ ਬੁਲਾਓ ਭਈਏ, ਦੇਖੋ ਗੰਦ ਪਾਉਂਦੇ, ਦੇਖੋ ਦਾਰੂ ਪੀ ਰਹੇ ਸੀ ਪੂਰੇ, ਐਨ ਰੱਜੇ ਹੋਏ ਸੀਗੇ ਟ੍ਰੇਨ ਦੇ ਵਿੱਚ। ਰੋਜ਼ ਆ ਕੇ ਇਹ ਪੂਰਾ ਐਨ ਗੰਦ ਪਾਉਂਦੇ ਨੇ, ਦੇਖ ਸਕਦੇ ਹੋ ਤੁਸੀਂ। ਦਾਰੂ ਪੀਂਦੇ ਨੇ, ਸਿਗਰਟਾਂ ਪੀਂਦੇ ਨੇ, ਨਜ਼ਾਰੇ ਲੈਂਦੇ ਨੇ ਇੱਥੇ। ਕੋਈ ਇਹਨਾਂ ਨੂੰ ਡਰ ਨਹੀਂ ਕਿਸੇ ਦਾ। ਫਿਰ ਇਹ ਟ੍ਰੇਨ ਤੇ ਲਮਕ ਜਾ ਕਰਨ, ਉਹ ਐਵੇਂ ਕਰੀ ਜਾਇਆ ਕਰਨ।
ਪੰਜਾਬ 'ਚ ਵੀ ਕਹਿੰਦੇ ਧਰਨੇ ਲੱਗਦੇ ਆ, ਇੱਥੇ ਵੀ ਲੱਗਦੇ ਆ ਧਰਨੇ, ਦੇਖ ਸਕਦੇ ਹੋ ਤੁਸੀਂ। ਵੈਸੇ ਤਾਂ ਆਪਣੀ ਚੰਡੀਗੜ੍ਹ 'ਚ ਹੈ ਤਾਂ ਪੰਜਾਬ 'ਚ ਹੀ ਆਉਂਦਾ, ਪਰ ਇੱਥੇ ਵੀ ਧਰਨੇ ਲੱਗਦੇ ਆ, ਦੇਖ ਸਕਦੇ ਹੋ ਤੁਸੀਂ। ਤੁਸੀਂ ਕਿਸਾਨਾਂ ਨੂੰ ਕਹਿੰਦੇ ਹੋ, ਇੱਥੇ ਵੀ ਧਰਨਾ ਫੁੱਲ ਹੈ। ਤੇ ਬਾਕੀ ਬਾਈ ਅਸੀਂ ਰਾਤ ਨੂੰ ਆਏ ਸੀਗੇ ਸੈਕਟਰ 28 'ਚ।
ਵਲੌਗ ਬਣਾਦੇ ਵਲੌਗ।
ਸੈਕਟਰ 28 'ਚ ਮੇਰਾ ਯਾਰ ਟੈਡੀ ਬੀਅਰ ਮਿਲਿਆ ਸੀ ਸਾਨੂੰ, ਦੇਖ ਸਕਦੇ ਹੋ ਤੁਸੀਂ ਚੰਡੀਗੜ੍ਹ ਦਾ। ਠੀਕ ਹੈ, ਚੰਗਾ ਬਾਈ।
ਓਕੇ।
ਤੇ ਦੇਖ ਲਓ ਟ੍ਰੈਫਿਕ ਪੂਰਾ, ਗਾਹ ਪੂਰਾ ਪੈਂਦਾ ਵੀਰੇ, ਠੀਕ ਹੈ।
ਗਾਹ ਪੂਰਾ ਪੈਂਦਾ। ਐ ਦਿਖਾ ਮਾੜਾ ਮੁੰਡਾ ਤਾਂ ਦਿਖਾ।
28 ਸੈਕਟਰ 'ਚ।
ਮੈਂ ਜੋ ਹਾਂ ਵਿੱਚ ਮਰਵਾਣਾ ਮੈਨੂੰ, ਮੈਂ ਇਹਨੂੰ ਤੁਰਿਆ ਮੈਂ।
ਆਹ ਮੁੰਡਾ ਦਿਖਾ ਭਾਜੀ।
28 ਸੈਕਟਰ 'ਚ ਆਏ ਸੀ
ਆਹ ਮੁੰਡਾ ਦਿਖਾ।
ਨਜ਼ਾਰੇ ਲੈਣ।
ਕੌਣ ਚੀਵਾ।
ਤੁਸੀਂ ਕਹਿ ਸਕਦੇ ਹੋ ਮੁੰਡੇ ਖੁੰਡੇ ਹੈਗੇ, ਤੁਹਾਨੂੰ ਪਤਾ ਹੀ ਹੈ। ਵੈਸੇ ਮੈਂ ਵਿਆਹਿਆ ਹੋਇਆ, ਮੁੰਡੇ ਕੁਆਰੇ ਨੇ ਹਜੇ। ਤੇ ਤੁਹਾਨੂੰ ਪਤਾ ਰਾਤ ਨੂੰ ਕੀ ਕਰਨ ਜਾਂਦੇ ਆ ਬੰਦੇ।
ਸੈਕਸ।
ਓਏ ਓਏ ਨਹੀਂ ਓਏ ਨਾ, ਇਹ ਉਹ ਲਾ ਦੂੰ ਮੈਂ ਟੂ ਲਾ ਦੂੰ, ਟੂ ਲਾ ਦੂੰ ਤੇ ਕੋਈ ਚੱਕਰ ਨਹੀਂ।
ਦੋ ਫੋਲੋਵਰ ਘਟ ਗਏ ਸ਼ਾਦੀ।
ਹਾਂ ਬਾਈ, ਆ ਗਿਆ ਮਾਰਕੀਟ ਆ 28 ਦੀ।
ਇੱਥੇ ਜਾ ਕੇ ਆਪਾਂ
ਨਜ਼ਾਰਾ ਪੂਰਾ ਐਂਡ ਟ੍ਰੈਫਿਕ ਦੇਖੋ ਬਾਈ, ਰੂਲ ਐਂਡ ਰੈਗੂਲੇਸ਼ਨ ਪੂਰੇ ਨੇ ਇੱਥੇ ਬਾਈ। ਚੰਡੀਗੜ੍ਹ ਦੀ ਪਹਿਲਾਂ ਵੀ ਵੈਸੇ ਰਹਿ ਕੇ ਗਿਆ ਮੈਂ, ਇੱਥੇ ਬਾਈ ਰੂਲ ਐਂਡ ਰੈਗੂਲੇਸ਼ਨ ਬਹੁਤ ਵਧੀਆ ਨੇ, ਸੜਕਾਂ ਬਹੁਤ ਸਾਫ਼ ਨੇ।
ਬਿਲਕੁਲ ਜੀ, ਬਿਲਕੁਲ।
ਬਾਕੀ ਲਫੰਡਰ ਬੰਦੇ ਤੁਹਾਨੂੰ ਸਾਰੇ ਕਿਤੇ ਮਿਲਦੇ ਆ, ਤਾਂ ਇੱਥੇ ਵੀ ਮਿਲਣਗੇ, ਮਿਲਣਗੇ।
ਇੱਥੇ ਵਾਧੂ।
ਠੀਕ ਹੈ ਜੀ, ਚੰਗਾ ਜੀ।